ਧਰਮੇ, 1000 ਘੰਟਾ ਚੱਲਿਆ ਹੋਇਆ, ਪਲੇਟਫਾਰਮ ਚੈੱਕ ਕਰਵਾ ਦੇ। ਹਲੇ ਤੱਕ ਨਾ ਆ ਜਿਵੇਂ ਕਿ ਗਲੀਆਂ ਜੀ ਵੀ ਨਹੀਂ ਘਸੀਆਂ ਹੋਈਆਂ ਚੰਗੀ ਤਰ੍ਹਾਂ, ਤੇ ਇੱਥੋਂ ਜਿੱਥੇ ਪੈਰ ਰੱਖਦੇ ਆ ਨਾ, ਇਹ ਵੀ ਸਾਰਾ ਦਾ ਸਾਰਾ ਕਲਰ ਉਦਾਂ ਹੀ ਖੜਾ। ਤੇ ਬਾਕੀ ਇਹ ਟਾਇਰ ਦਿਖਾ ਦੇ, 1000 ਘੰਟਾ ਚੱਲਿਆ ਹੋਇਆ, ਨਵਿਆਂ ਵਰਗੇ ਪਏ ਨੇ ਉਹ। ਤੇ ਰਿਮ ਵੀ ਚੈੱਕ ਕਰਵਾ ਦੇ, ਬਾਹਰਲੀਆਂ ਕਿਨਾਰੀਆਂ ਚੈੱਕ ਕਰਵਾ ਦੇ, ਅੰਦਰਲੀਆਂ, ਤੇ ਬਾਕੀ ਮਾਰਕਾ ਵੀ ਚੈੱਕ ਕਰਵਾ ਦੇ। 21 ਮਾਡਲ ਹੀ ਹੈ ਨਾ ਜੀ?
ਹਾਂਜੀ, 21 ਮਾਡਲ।
ਨਾਲ ਦੇ ਟਾਇਰ ਨੇ ਤੇ ਪਾਵਰ ਸਟੀਅਰਿੰਗ ਚ ਆ ਜਾਂਦਾ ਜੀ। ਇਹ 3 ਸਪੀਡ ਚ ਹੈ ਨਾ ਜੀ?
3 ਸਪੀਡ ਕਰਾਰੋ ਗੇਅਰ ਵਾਲਾ ਜੀ।
ਕਰਾਰੋ ਗੇਅਰ ਦੇ ਵਿੱਚ ਹੈ।
ਹਾਂਜੀ।
70 75 ਹਜ਼ਾਰ ਦੇ ਵਿੱਚੋਂ ਵੀ ਨਾ ਤੁਹਾਡਾ ਬਈ ਆਪਾਂ ਮਾਣ ਤਾਣ ਤਾਂ ਕਰਾਂਗੇ ਨਾ ਬਿੰਦਰ ਬਾਈ?
ਹਾਂਜੀ, ਕਰਾਂਗੇ ਜ਼ਰੂਰ।
ਫੁੱਲ ਮਿੱਤਰੋ ਤੁਹਾਡਾ ਮਾਣ ਤਾਣ ਕਰਵਾਵਾਂਗੇ ਬਾਈ। ਟਿਊਬਾਂ ਦਾ ਚੈੱਕ ਕਰਵਾ ਦੇ, ਬਿਲਕੁਲ ਹੀ ਨਵਾਂ ਟਰੈਕਟਰ ਹੈ। ਹੁੱਕ ਦਿਖਾ ਦੇ, 900 ਘੰਟਾ ਚੱਲਿਆ ਹੋਇਆ ਮਿੱਤਰੋ। ਬਾਈ ਵੇਟ ਦਿਖਾ ਦੇ ਧਰਮੇ, ਇਹ ਏਜੰਸੀ ਚ ਹੀ ਨਾਲ ਹੀ ਹੁੰਦੇ ਬਾਈ ਨਾ?
ਹਾਂਜੀ।
ਇਹ ਲਾਸਟ ਮਹੀਨੇ ਦਾ।
ਇਹ 57 HP ਵਾਲਾ ਪੱਟੀ ਬਾਈ। ਇਹ ਮਤਲਬ ਟਰੈਕਟਰ ਹੁਣ ਬੰਦ ਹੋ ਗਏ।
ਅੱਛਾ ਅੱਛਾ ਓਕੇ, ਇਹ ਹੈਗਾ ਵੀ DI ਆ ਮੈਂ ਕਿਹੜਾ ਬਿਨਾਂ CRD ਤੋਂ ਆ।
ਹਾਂਜੀ। ਇਹ DI ਹੈ ਜੀ। ਹਾਂਜੀ।
14-1500 ਘੰਟਾ ਚੱਲ ਗਿਆ।
ਹਾਂਜੀ।
ਬਾਹਲੇ ਸੱਜਣ ਸੋਚਦੇ ਹੁੰਦੇ ਵੀ ਟਰੈਕਟਰ ਲਈਏ ਨਵਾਂ, ਉਹ ਤੋਂ ਬਾਅਦ ਲਵਾਈਏ ਘੋੜਾ ਬੰਪਰ। ਅੱਧੀਆਂ ਚੀਜ਼ਾਂ ਪੂਰੀਆਂ ਕੀਤੀਆਂ ਪਈਆਂ ਨੇ, ਕਨੋਪੀ ਵੀ ਲੱਗੀ ਪਈ ਹੈ, ਘੋੜਾ ਬੰਪਰ ਵੀ ਲੱਗਿਆ ਪਿਆ। ਲਓ ਵੀ ਮਿੱਤਰੋ, ਅੱਜ ਨਾ ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ ਪਹੁੰਚ ਗਏ ਆਪਾਂ ਮਹਿਲਾ ਚੌਂਕਾਂ ਦੇ ਵਿੱਚ। ਮਹਿਲਾ ਚੌਂਕ ਕਿੱਥੇ ਪੈ ਜਾਂਦਾ, ਪਹਿਲਾਂ ਤੁਹਾਨੂੰ ਇਹ ਦੱਸ ਦਈਏ। ਜਦੋਂ ਸੰਗਰੂਰ ਤੋਂ ਦਿੱਲੀ ਨੂੰ ਜਾਂਦੇ ਆ, ਸੰਗਰੂਰ ਤੋਂ ਲਗਭਗ ਇਹ ਕਹਿ ਸਕਦੇ ਆ ਵੀ 8-10 ਕਿਲੋਮੀਟਰ ਦੀ ਦੂਰੀ ਤੇ ਮਹਿਲਾ ਚੌਂਕ ਆ ਜਾਂਦੇ ਆ। ਅੱਜ ਇੱਕ ਤੁਹਾਨੂੰ ਐਸੇ ਸੱਜਣ ਦੇ ਨਾਲ ਮਿਲਾਉਣ ਲੱਗਿਆ ਜਿਹੜਾ ਬਹੁਤ ਘੈਂਟ ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਜਾਇਜ਼ ਰੇਟਾਂ ਦੇ ਵਿੱਚ ਦੇ ਦਿੰਦਾ। ਜੇ ਗੱਲ ਕਰੀਏ, ਕਈ ਸੱਜਣਾਂ ਨੂੰ ਸਮੱਸਿਆ ਆ ਜਾਂਦੀ ਹੈ ਵੀ ਬਾਈ ਦਿਲ ਤਾਂ ਕਰਦਾ ਨਵੇਂ ਵਰਗੇ ਟਰੈਕਟਰ ਲੈ ਲਈਏ ਵੀ, ਪਰ ਅਸੀਂ ਲੋਨ ਤੋਂ ਡਰਦੇ ਹਾਂ। ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਹੋ ਜੂ। ਬਾਈ ਦਾ ਨਾਮ ਹੈਗਾ ਬਿੰਦਰ ਸਿੰਘ ਧਾਲੀਵਾਲ। ਮਿੱਤਰੋ, ਕਿੰਨੇ ਚਿਰ ਤੋਂ ਟਰੈਕਟਰਾਂ ਦਾ ਕੰਮ ਕਰਦਾ, ਕਿੱਦਾਂ ਦੇ ਟਰੈਕਟਰ ਵੇਚਦਾ, ਅੱਜ ਫੁੱਲ ਜਾਣਕਾਰੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜੇ ਸੱਜਣ ਟਰੈਕਟਰ ਲੈਣ ਦੇ ਚਾਹਵਾਨ ਨੇ, ਤੁਸੀਂ ਉਹਨਾਂ ਤੱਕ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਾ ਦਿਓ। ਅੱਜ ਬਹੁਤ ਭਰਾਵਾਂ ਦਾ ਫਾਇਦਾ ਹੋਊਗਾ। ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ ਦਾ। ਸਤਿ ਸ੍ਰੀ ਅਕਾਲ ਬਿੰਦਰ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ।
ਪਹਿਲਾਂ ਮੈਨੂੰ ਇਹ ਦੱਸਿਓ ਵੀ ਤੁਸੀਂ ਕਿੰਨੇ ਚਿਰ ਤੋਂ ਟਰੈਕਟਰਾਂ ਦਾ ਕੰਮ ਕਰਦੇ ਹੋ?
ਟਰੈਕਟਰਾਂ ਦਾ ਕੰਮ ਜੀ ਅਸੀਂ ਤਕਰੀਬਨ 2000 ਤੋਂ ਕਰ ਰਹੇ ਹਾਂ।
2000 ਤੋਂ ਲੈ ਕੇ, ਯਾਨੀ ਕਿ 25ਵਾਂ ਸਾਲ ਲੱਗ ਗਿਆ।
ਹਾਂਜੀ। ਹਾਂਜੀ।
ਯਾਨੀ ਕਿ ਹਰ ਇੱਕ ਚੀਜ਼ ਦੀ ਤੁਹਾਨੂੰ ਪੂਰੀ ਨੌਲੇਜ ਆ, ਹਨਾ?
ਪੂਰੀ ਜੀ। ਹਾਂਜੀ।
ਪੇਪਰਾਂ ਦਾ ਤੁਸੀਂ ਪਹਿਲੀ ਨਹੀਂ ਮਾੜਾ ਲੈਂਦੇ ਹੋਣੇ, ਜ਼ਿੰਮੇਵਾਰੀ ਨਾਲ।
ਫੁੱਲ ਜ਼ਿੰਮੇਵਾਰੀ ਨਾਲ ਟਰੈਕਟਰ ਮਿਲੂਗਾ। ਹਾਂਜੀ।
ਓਕੇ, ਤੇ ਬਾਈ ਮੈਨੂੰ ਇਹ ਦੱਸਿਓ, ਟਰੈਕਟਰ ਤੁਹਾਡੇ ਲਵੇ ਹੁੰਦੇ ਨੇ ਲਗਭਗ ਨਵਿਆਂ ਵਰਗੇ, ਤੇ ਕਿੰਨੇ ਕੁ ਟਰੈਕਟਰ ਹੁੰਦੇ ਨੇ ਤੁਹਾਡੇ ਲਵੇ ਹਰ ਵਕਤ?
ਹਾਂਜੀ। ਟਰੈਕਟਰ ਆਪਣੇ ਲਵੇ ਜੀ 14, 15, 20 ਤੱਕ ਹੁੰਦੇ ਨੇ।
14, 15, 20 ਤੱਕ।
ਹਾਂਜੀ।
ਓਕੇ, ਤੇ ਮੈਂ ਸੁਣਿਆ ਤੇ ਵੀ ਤੁਸੀਂ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਹੋ।
ਹਾਂਜੀ। ਕਿਰਾਏ ਤੇ ਵੀ ਦੇ ਦਿੰਦੇ ਜੀ।
ਹੁਣ ਕਿੰਨੇ ਕੁ ਟਰੈਕਟਰ ਕਿਰਾਏ ਤੇ ਗਏ ਹੋਏ ਆ?
ਟਰੈਕਟਰ ਆਪਣੇ 7-8 ਕਿਰਾਏ ਤੇ ਗਏ ਹੋਏ ਨੇ।
7-8 ਕਿਰਾਏ ਤੇ ਗਏ ਹੋਏ ਆ।
ਹਾਂਜੀ।
ਤੇ ਆਪਣੇ ਕਿੰਨੇ ਟਰੈਕਟਰ ਹਾਜ਼ਰ ਨੇ ਅੱਜ?
ਪੂਰੇ 4 ਨੇ ਜੀ ਹੁਣ।
4 ਟਰੈਕਟਰ ਹਾਜ਼ਰ ਨੇ।
ਹਾਂਜੀ।
ਓਕੇ, ਤੇ ਬਾਕੀ ਤੁਸੀਂ ਦੱਸਦੇ ਸੀ, ਕਹਿੰਦੇ ਬਈ ਇੱਕ ਦੋ ਦਿਨਾਂ 'ਚ ਹੋਰ ਆ ਵੀ ਰਹੇ ਨੇ, ਹਨਾ?
ਹਾਂਜੀ। ਟਰੈਕਟਰ ਹੋਰ ਆ ਰਹੇ ਨੇ।
ਤੇ ਬਾਈ ਮੈਨੂੰ ਇਹ ਦੱਸਿਓ, ਲੋਨ ਤੁਸੀਂ ਕਰਵਾ ਦਿੰਦੇ ਹੋ ਟਰੈਕਟਰਾਂ ਤੇ?
ਲੋਨ 'ਚ, ਹਾਂਜੀ।
ਜੇ ਕੋਈ ਸੱਜਣ ਚਾਹੇ, ਕਈ ਵਾਰ ਆਪਣੇ ਆਮ ਹੀ ਘਰਾਂ ਦੇ ਵਿੱਚ ਦਿੱਕਤ ਆ ਜਾਂਦੀ ਹੈ, ਡਾਊਨ ਪੇਮੈਂਟ ਹੁੰਦੀ ਹੈ।
ਹਾਂਜੀ। ਹਾਂਜੀ।
ਓਕੇ, ਤੇ ਬਾਈ ਮੈਨੂੰ ਇਹ ਦੱਸਿਓ, ਹੁਣ ਆਪਾਂ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦੇਣੀ ਆ। ਆਪਾਂ ਸ਼ੁਰੂਆਤ ਹੀ ਕਰ ਲੈਂਦੇ ਆ ਪ੍ਰੀਤ 6549 ਤੋਂ।
ਜੀ।
ਤੇ ਦੱਸਿਓ ਕਿੰਨਾ ਮਾਡਲ ਆ ਇਹ, ਕੀ ਗੱਲਬਾਤ ਆ?
ਇਹ 21 ਮਾਡਲ ਹੈ ਜੀ।
2021 ਮਾਡਲ ਆ।
2021 ਮਾਡਲ। ਹਾਂਜੀ।
ਓਕੇ ਬਾਈ, ਇਹ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ, ਬੰਪਰ ਤੋਂ ਲੈ ਕੇ ਲਿੰਕਾਂ ਤੱਕ?
ਸਾਰਾ ਓਰੀਜਨਲ ਹੈ ਜੀ। ਹਾਂਜੀ।
ਓਕੇ ਧਰਮੇ, ਤੇ ਮੈਨੂੰ ਹੋਰ ਵੀ ਦੱਸਿਓ ਬਾਈ, ਇਹ ਚੱਲਿਆ ਕਿੰਨੇ ਕੁ ਘੰਟੇ ਹੋਣਾ?
ਚੱਲੇ 1000 1100 ਘੰਟਾ ਹੋਇਆ ਜੀ ਤਕਰੀਬਨ।
ਫੇਰ ਤਾਂ ਟਾਇਰ ਟੂਰ ਲਗਭਗ ਨਾਲ ਦੇ ਨੇ।
ਹਾਂ, ਨਾਲ ਦੇ ਨਹੀਂ 80 ਪੈਸੇ ਟਾਇਰ ਜੀ।
ਧਰਮੇ, 1000 ਘੰਟਾ ਚੱਲਿਆ ਹੋਇਆ, ਪਲੇਟਫਾਰਮ ਚੈੱਕ ਕਰਵਾ ਦੇ। ਹਲੇ ਤੱਕ ਨਾ ਆ ਜਿਵੇਂ ਕਿ ਗਲੀਆਂ ਜੀ ਵੀ ਨਹੀਂ ਘਸੀਆਂ ਹੋਈਆਂ ਚੰਗੀ ਤਰ੍ਹਾਂ, ਤੇ ਇੱਥੋਂ ਜਿੱਥੇ ਪੈਰ ਰੱਖਦੇ ਆ ਨਾ, ਇਹ ਵੀ ਸਾਰਾ ਦਾ ਸਾਰਾ ਕਲਰ ਉਦਾਂ ਹੀ ਖੜਾ। ਤੇ ਬਾਕੀ ਇਹ ਟਾਇਰ ਦਿਖਾ ਦੇ, 1000 ਘੰਟਾ ਚੱਲਿਆ ਹੋਇਆ, ਨਵਿਆਂ ਵਰਗੇ ਪਏ ਨੇ।
ਉਹ ਤੇ ਰਿਮ ਵੀ ਚੈੱਕ ਕਰਵਾ ਦੇ, ਬਾਹਰਲੀਆਂ ਕਿਨਾਰੀਆਂ ਚੈੱਕ ਕਰਵਾ ਦੇ, ਅੰਦਰਲੀਆਂ, ਤੇ ਬਾਕੀ ਮਾਰਕਾ ਵੀ ਚੈੱਕ ਕਰਵਾ ਦੇ। 21 ਮਾਡਲ ਹੀ ਹੈ ਨਾ ਜੀ?
ਹਾਂਜੀ, 21 ਮਾਡਲ।
ਨਾਲ ਦੇ ਟਾਇਰ ਨੇ ਤੇ ਪਾਵਰ ਸਟੀਅਰਿੰਗ ਚ ਆ ਜਾਂਦਾ ਜੀ। ਇਹ 3 ਸਪੀਡ ਚ ਹੈ ਨਾ ਜੀ?
3 ਸਪੀਡ ਕਰਾਰੋ ਗੇਅਰ ਵਾਲਾ ਜੀ।
ਕਰਾਰੋ ਗੇਅਰ ਦੇ ਵਿੱਚ ਹੈ।
ਹਾਂਜੀ।
ਓਕੇ।
ਸੰਗਰੂਰ ਨੰਬਰ ਹੈ ਜੀ।
ਸੰਗਰੂਰ ਦਾ ਹੀ ਨੰਬਰ ਹੈ। ਇਹ ਪਾਰਟੀ ਕਿੰਨੀ ਦੇ ਨਾਮ ਹੋਊਗਾ?
ਫਸਟ ਪਾਰਟੀ ਦੇ ਨਾਲ ਜੀ।
ਫਸਟ ਪਾਰਟੀ ਹੈ।
ਹਾਂਜੀ।
ਤੇ ਮੈਨੂੰ ਇਹ ਦੱਸਿਓ ਬਾਈ, ਪਹਿਲਾਂ ਤਾਂ ਧਰਮੇ ਪੱਠੀ ਚੈੱਕ ਕਰਵਾਈ ਬਈ ਕਰ ਜਾ, ਜਮਾਂ ਹੀ ਨਵੀਂ ਪਈ ਆ। ਪਾਰਟੀ ਵੀ ਫਸਟ ਆ ਬਈ, ਨੰਬਰ ਵੀ ਪੰਜਾਬ ਹੈ।
ਹਾਂਜੀ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਉੱਪਰ ਜੀ 4 ਤੋਂ 4.25 ਤੱਕ ਦਾ ਲੋਨ ਹੋ ਜਾਊਗਾ।
4 ਤੋਂ 4.25 ਲੱਖ ਦਾ।
ਹਾਂਜੀ।
ਤੇ ਹੁਣ ਇਹਦੀ ਡਿਮਾਂਡ ਆਪਣੇ ਕੀ ਰੱਖੀ ਆ?
ਡਿਮਾਂਡ ਇਹਦੀ 5 ਲੱਖ ਦੀ ਹੈ ਜੀ, ਬਾਕੀ ਤੁਸੀਂ ਜਿਵੇਂ ਕਹੋਗੇ ਕਰ ਲਓ।
ਅੱਛਾ, 4.25 ਲੱਖ ਦਾ ਲੋਨ ਹੋ ਜੂ, 5 ਲੱਖ ਡਿਮਾਂਡ ਰੱਖੀ ਆ, ਰੁਪਈਆ 70-75 ਹਜ਼ਾਰ ਹੀ ਰਹਿ ਗਿਆ ਹੈ।
ਹਾਂਜੀ
ਤੇ ਲੈ ਮਿੱਤਰੋ, 70-75 ਹਜ਼ਾਰ ਦੇ ਵਿੱਚੋਂ ਵੀ ਨਾ ਤੁਹਾਡਾ ਬਈ ਆਪਾਂ ਮਾਣ ਤਾਣ ਤਾਂ ਕਰਾਂਗੇ ਨਾ ਬਿੰਦਰ ਬਾਈ?
ਹਾਂਜੀ ਹਾਂਜੀ, ਕਰਾਂਗੇ ਜ਼ਰੂਰ।
ਫੁੱਲ ਮਿੱਤਰੋ ਤੁਹਾਡਾ ਮਾਣ ਤਾਣ ਕਰਵਾਵਾਂਗੇ ਬਾਈ। ਟਿਊਬਾਂ ਦਾ ਚੈੱਕ ਕਰਵਾ ਦੇ, ਬਿਲਕੁਲ ਹੀ ਨਵਾਂ ਟਰੈਕਟਰ ਆ। ਹੁੱਕ ਦਿਖਾ ਦੇ ਵੀ ਕਿੰਨੇ ਕੁ ਵਾਰ ਟਰਾਲੀ ਪਾਈ ਹੋਣੀ ਆ, ਲਿੰਕਾਂ ਦਾ ਸਾਰੇ ਚੈੱਕ ਕਰਵਾ ਦੇ। ਸਿਰਫ 70-75 ਹਜ਼ਾਰ ਰੁਪਇਆ ਲੈ ਕੇ ਆਉਣਾ ਇਹ ਟਰੈਕਟਰ ਤੇ ਤੁਸੀਂ ਨੇ ਮਾਲਕ ਬਣ ਜਾਣਾ, ਯਾਨੀ ਕਿ ਹਾਰ ਪਾ ਕੇ ਘਰੇ ਲੈ ਜਾਓਗੇ। ਤੇ ਬਈ ਆਪਾਂ ਹੁਣ ਦੱਸਦੇ ਹਾਂ, ਇਧਰਲੇ ਪਾਸੇ ਖੜਾ ਜਿਹੜਾ 755 ਮਹਿੰਦਰਾ ਨੋਵੋ DI ਹੈ, ਤੇ ਇਹ ਆਪਣੇ 75 ਹਾਰਸ ਪਾਵਰ ਚ ਆ ਜਾਂਦਾ ਬਾਈ।
ਹਾਂਜੀ। ਇਹ 75 ਹਾਰਸ ਪਾਵਰ ਦਾ ਜੀ।
ਓਕੇ, ਇਹ ਕਿੰਨੇ ਕੁ ਘੰਟੇ ਚੱਲਿਆ ਹੋਣਾ ਬਾਈ?
ਇਹ 900 ਘੰਟਾ ਚੱਲਿਆ ਹੈ ਜੀ ਇਹਦੇ।
ਸਿਰਫ ਓਰੀਜਨਲ ਕੰਪਨੀ ਰਿਕਾਰਡ 900 ਘੰਟਾ ਚੱਲਿਆ ਹੋਇਆ ਮਿੱਤਰੋ।
ਹਾਂਜੀ ਹਾਂਜੀ, ਕੰਪਨੀ ਰਿਕਾਰਡ।
ਬਾਈ ਵੇਟ ਦਿਖਾ ਦੇ ਧਰਮੇ, ਇਹ ਏਜੰਸੀ ਚ ਹੀ ਨਾਲ ਹੀ ਆਉਂਦੇ ਬਾਈ ਨਾ।
ਹਾਂਜੀ ਹਾਂਜੀ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਇਹਦੀ ਮੂਹਰਲੇ ਦੀ?
ਟਾਇਰਾਂ ਦੀ 80 ਤੋਂ 85 ਪੈਸੇ ਟਾਇਰ ਨੇ ਜੀ।
80-85 ਪਾਸੇ ਟਾਇਰ ਪਏ ਆ ਧਰਮੇ। ਰਿਮਾਂ ਦਾ ਚੈੱਕ ਕਰਵਾ ਦੇ ਬਾਈ, ਸੋਹ ਦਾ ਚੈੱਕ ਕਰਵਾ ਦੇ। ਮੈਂ ਆਮ ਹੀ ਨਾ ਬਾਈ ਇੱਕ ਲਾਈਨ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ, ਜਮੀ ਨਵਾਂ ਟਰੈਕਟਰ ਆ ਕੰਡੀਸ਼ਨ ਦਾ, ਕੱਲਾ ਇਹ ਨਹੀਂ ਟਰੈਕਟਰ ਸਾਰੇ ਨਵੇਂ ਨੇ ਬਾਈ। ਧਰਮੇ ਪਲੇਟਫਾਰਮ ਇਹਦਾ ਵੀ ਚੈੱਕ ਕਰਵਾ ਦੇ ਬਾਈ। ਇਹ ਸੈਟਲ ਗੇਅਰ ਦੇ ਵਿੱਚ ਆ ਹਨਾ?
ਹਾਂਜੀ, ਟੌਪ ਮਾਡਲ ਹੈ ਜੀ।
ਹਾਂ, ਟੌਪ ਮਾਡਲ ਹੈ, ਹੀਟ ਗਾਰਡ ਤੇ ਲੱਗੇ ਹੋਇਆ, ਕਨੋਪੀ ਧਰਮੇ ਲੱਗੀ ਹੋਈ ਹੈ। ਜਹਾਜ਼ ਇੰਨਾ ਉੱਚਾ ਟਰੈਕਟਰ ਹੈ, JCB ਵਾਲੀ ਫੀਲਿੰਗ ਮਿਲਦੀ ਹੈ ਉੱਪਰ ਬੈਠ ਕੇ ਇਹਦੇ। ਆ ਪਿੱਛੋਂ ਚੈੱਕ ਕਰਵਾ ਦੇ ਸਾਰਾ ਬਾਈ। ਇਹਦਾ ਉਸਤਾਦ ਨੰਬਰ ਕਿੱਥੋਂ ਦਾ ਜੀ?
ਇਹਦਾ ਨੰਬਰ HR ਹੈ ਜੀ, ਹਰਿਆਣੇ ਦਾ, ਫਸਟ ਪਾਰਟੀ ਦਾ।
HR number ਹੈ। ਓਕੇ,
NOC ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂਗੀ ਜੀ।
ਉੱਥੋਂ ਦੀ ਮਿਲ ਜੂ।
ਹਾਂਜੀ, ਲੋਨ ਕਹੋਗੇ ਲੋਨ ਹੋ ਜੂਗਾ ਜੀ।
ਪਹਿਲਾਂ ਤਾਂ ਲੋਨ ਦੱਸ ਦਈਏ ਵੀ ਕਿੰਨੇ ਕੁ ਦਾ ਹੋਊ।
ਲੋਨ ਤਕਰੀਬਨ ਇਹ ਤੇ ਬਾਈ 9 ਲੱਖ ਰੁਪਏ ਦਾ ਹੋ ਜੂਗਾ।
9 ਲੱਖ ਦਾ ਤਾਂ ਹੋ ਜੂ ਲੋਨ।
ਹਾਂਜੀ
ਤੇ ਮੈਨੂੰ ਹੁਣ ਇਹ ਦੱਸਿਓ, ਜੇ ਕਿਸੇ ਸੱਜਣ ਨੇ ਪੰਜਾਬ 'ਚ ਨਾ ਕਰਵਾਉਣਾ ਹੋਇਆ ਬਈ ਤੇ ਕਿੰਨਾ ਕੁ ਖਰਚਾ ਆ ਜਾਂਦਾ
ਹਾਂਜੀ। ਇਹ ਤੇ 10 ਤੋਂ 12,000 ਰੁਪਏ ਖਰਚਾ ਆਊਗਾ ਜੀ ਟੋਟਲ ਜੀ।
ਟੋਟਲੀ? ਮਤਲਬ 10-12 ਹਜ਼ਾਰ ਦੇ ਵਿੱਚ ਅਗਲੇ ਦੇ ਆਰਸੀ ਘਰੇ ਆ ਜੂ ਨਾਮ ਹੋ ਕੇ।
ਹਾਂਜੀ ਹਾਂਜੀ, NOC ਅਸੀਂ ਕਢਾ ਕੇ ਦੇਵਾਂਗੇ ਜੀ।
ਓਕੇ,
ਹਾਂ, ਬਾਕੀ 10,000 ਰੁਪਏ ਖਰਚਾ।
ਲੈ ਮਿੱਤਰੋ, ਸਿਰਫ 10,000 ਦੇ ਵਿੱਚ ਹਰਿਆਣੇ ਤੋਂ ਪੰਜਾਬ ਨੰਬਰ ਬਣ ਜੂ।
ਪੰਜਾਬ ਨੰਬਰ ਦਾ।
ਤੇ ਇਹਦੀ ਬਈ ਡਿਮਾਂਡ ਕੀ ਆ ਹੁਣ?
ਇਹਦੀ ਡਿਮਾਂਡ 11 ਲੱਖ ਰੁਪਏ ਜੀ, ਬਾਕੀ ਤੁਸੀਂ ਜਿਵੇਂ ਕਹੋਗੇ ਕਰ ਲਾਂਗੇ।
ਹਾਂਜੀ, ਕਿੰਨੇ ਕੁ ਦਾ ਛੱਡ ਦੋਗੇ ਮੌਕੇ ਤੇ?
ਕਰ ਲਵਾਂਗੇ, 10-20 ਹਜ਼ਾਰ ਘੱਟ ਵੱਧ ਕਰ ਦਾਂਗੇ।
10-20 ਹਜ਼ਾਰ ਹੈ।
ਹਾਂਜੀ,
ਦੇਖੋ ਮਿੱਤਰੋ, ਇਹ ਵੀ ਦਿਲ ਦਰਿਆ ਦੀ ਗੱਲ ਆ, ਸਿੱਧਾ 20,000 ਦਾ ਡਿਸਕਾਊਂਟ ਬਾਈ ਨੇ ਆਪਣੇ ਮੂੰਹੋਂ ਕਰਤਾ। ਜਿਹੜਾ ਤੁਸੀਂ ਮੌਕੇ ਤੇ ਆ ਕੇ ਮਿਹਨਤ ਕਰੋਗੇ ਵੱਖਰੀ ਜਵਾਈ ਹਨਾ।
ਵੱਖਰੀ ਕਰ ਲਾਂਗੇ।
ਤੇ ਲੈ ਮਿੱਤਰੋ, ਅਰਜਨ ਪੂਰਾ ਗਾਰੰਟੀ ਵਾਲਾ ਟਰੈਕਟਰ ਆ, ਕੱਲੀ ਹਾਰ ਦੀ ਕਮੀ ਹੈ ਜਮੀ। ਸਾਰੇ ਕਹਿਣਗੇ ਆਂਢੀ ਗੁਆਂਢੀ ਨਾਲ ਵੀ ਨਵਾਂ ਟਰੈਕਟਰ ਲੈ ਕੇ ਆਂਦਾ। ਤੇ ਬਾਈ ਜਿਹੜਾ ਇੱਧਰਲੇ ਪਾਸੇ ਖੜਾ ਹੁਣ ਇਹਦਾ ਛੋਟਾ ਭਾਈ 605, ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਹੈ?
ਇਹ 21 ਦੇ 11ਵੇਂ ਮਹੀਨੇ ਦਾ ਨਿਕਲਿਆ ਹੈ ਜੀ। 22 ਦੀ ਆਰਸੀ ਹੈ ਜੀ।
ਫਿਰ ਤਾਂ ਮਾਡਲ ਵੀ ਬਾਈ ਮੰਨ ਕੇ ਚੱਲ ਪਈਏ, ਲਾਸਟ ਮਹੀਨੇ ਦਾ।
ਹਾਂਜੀ ਹਾਂਜੀ, ਇਹ 57 HP ਵਾਲਾ ਪੱਟੀ ਬਾਈ। ਇਹ ਮਤਲਬ ਟਰੈਕਟਰ ਹੁਣ ਬੰਦ ਹੋ ਗਏ।
ਅੱਛਾ ਅੱਛਾ, ਓਕੇ।
ਹਾਂਜੀ ਹਾਂਜੀ, ਇਹ DI ਹੈ ਜੀ।
ਇਹ ਹੈਗਾ ਵੀ DI ਆ ਮੈਂ ਕਿਹੜਾ ਬਿਨਾਂ CRD ਤੋਂ ਆ,
ਹਾਂਜੀ ਹਾਂਜੀ, ਸਾਈਕਲ ਗੇਅਰ ਵਾਲਾ ਜੀ।
ਸੈਟਲ ਗੇਅਰ ਚ ਹੈ।
ਹਾਂਜੀ,
ਬਈ ਇਹ ਕਿੰਨਾ ਕੁ ਚੱਲ ਗਿਆ ਹੁਣ ਬਿੰਦਰ?
ਇਹ ਚੱਲ ਗਿਆ ਬਾਈ 14-1500 ਘੰਟਾ।
14-1500 ਘੰਟਾ ਚੱਲ ਗਿਆ।
ਹਾਂਜੀ,
ਬਾਹਲੇ ਸੱਜਣ ਸੋਚਦੇ ਹੁੰਦੇ ਵੀ ਟਰੈਕਟਰ ਲਈਏ ਨਵਾਂ, ਉਹ ਤੋਂ ਬਾਅਦ ਲਵਾਈਏ ਘੋੜਾ ਬੰਪਰ। ਅੱਧੀਆਂ ਚੀਜ਼ਾਂ ਪੂਰੀਆਂ ਕੀਤੀਆਂ ਪਈਆਂ ਨੇ, ਕਨੋਪੀ ਵੀ ਲੱਗੀ ਪਈ ਹੈ, ਘੋੜਾ ਬੰਪਰ ਵੀ ਲੱਗਿਆ ਪਿਆ। 21 ਆਪਣਾ ਮਾਡਲ ਸੀ ਬਈ, 21 21 ਦੇ 12 ਮਹੀਨੇ ਦਾ ਨਿਕਲਿਆ ਹੋਇਆ।
21 ਦੇ 12ਵੇਂ ਮਹੀਨੇ ਦਾ ਨਿਕਲਿਆ ਹੈ, 22 ਦੀ ਆਰਸੀ ਹੈ ਜੀ।
ਬਈ ਇਹ ਚੱਲਿਆ ਕਿੰਨਾ ਦੱਸਿਆ ਸੀ?
ਚੱਲਿਆ 1500 ਘੰਟਾ ਹੋਇਆ ਜੀ।
1500 ਘੰਟਾ ਚੱਲਿਆ ਹੋਇਆ।
ਹਾਂਜੀ ਹਾਂਜੀ, ਓਰੀਜਨਲ ਹੈ ਜੀ, ਪੂਰਾ ਜ਼ਿੰਮੇਵਾਰੀ ਦਾ।
ਕੰਡੀਸ਼ਨ ਤਾਂ ਸਾਰੀ ਓਰੀਜਨਲ ਹੈ। ਧਰਮੇ ਰਿਮ ਰੂਮ ਚੈੱਕ ਕਰਵਾ ਦੇ ਬਈ। ਬਈ ਇਹ ਆਪਣੇ ਇੱਕ ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਵੀ HR ਦਾ ਜੀ।
HR number, ਇਹ ਵੀ ਫਸਟ ਪਾਰਟੀ ਹੈ।
ਹਾਂਜੀ, ਫਸਟ ਪਾਰਟੀ ਜੀ।
ਓਕੇ, ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦੀ ਡਿਮਾਂਡ ਹੈਗੀ ਜੀ 6,85,000।
6 ਲੱਖ ਤੇ 85,000।
ਹਾਂਜੀ, ਮੌਕੇ ਤੇ ਤੁਸੀਂ 20,000 ਮਾਨ ਕਰ ਲਾਂਗੇ।
ਮੌਕੇ ਤੇ ਕਿੰਨੇ ਕੁ ਦਾ ਛੱਡਾਂਗੇ ਆਪਾਂ ਇਹਨੂੰ? ਰਹਿ ਗਿਆ 6 ਲੱਖ ਤੇ 55,000।
65 55 ਮੰਨ ਲਓ ਜੀ, ਚਲੋ 685 ਕਿਹਾ ਸੀ।
ਚਲੋ ਮਿੱਤਰੋ, 6 ਲੱਖ ਤੇ 55,000 ਦੀ ਬਣੂ ਯਾਰ ਜਿਹੜੇ ਸੱਜਣ ਨੇ ਖਰੀਦਣਾ।
ਹਾਂ, 6।
ਤੇ ਜਿਹੜਾ ਇਧਰਲੇ ਪਾਸੇ ਖੜਾ ਵੀ DI 60 Sonalika,
ਇਹ ਹੈਗਾ ਜੀ 19 ਮਾਡਲ।
2019 ਮਾਡਲ ਹੈ।
ਹਾਂਜੀ,
ਕੰਡੀਸ਼ਨ ਤਾਂ ਬਾਬਾ ਬਾਹਲੀ ਨਵਾਂ ਯਾਰ, ਇਹ ਚੱਲ ਕਿੰਨਾ ਕੁ ਗਿਆ ਹੋਊਗਾ?
ਇਹ ਨਾਲ ਦੇ 70 ਕੁ ਪੈਸੇ ਟਾਇਰ ਨੇ, ਚੱਲਿਆ 2000 ਘੰਟਾ ਜੀ।
ਸਰ ਮੈਂ 2000 ਘੰਟਾ ਚੱਲਿਆ ਹੋਇਆ, ਤੂੰ ਕੰਡੀਸ਼ਨ ਦੇਖ, ਨਵਿਆਂ ਨੂੰ ਮਾਤ ਪਾਉਂਦਾ। ਝਰੀਟ ਵੀ ਨਹੀਂ ਟਰੈਕਟਰ ਤੇ ਕਿਤੇ। ਬਾਹਰ ਲਾਈਟਾਂ ਵਾਲਾ, ਨਾਲੇ ਇਹ ਸੋਚ ਦੇ ਵਿੱਚ ਤਾਂ ਬਈ ਬੜਾ ਸੱਜਣ ਪਸੰਦ ਕਰਦੇ ਆ।
ਹਾਂਜੀ ਹਾਂਜੀ, ਸਮਾਨ ਸਾਰਾ ਲੱਗਿਆ ਹੈ ਜੀ। 3 ਸਪੀਡ ਵਾਲਾ ਜੀ ਇਹ।
ਓਕੇ,
ਪੰਜਾਬ ਨੰਬਰ ਹੈ ਜੀ, ਫਸਟ ਪਾਰਟੀ ਦਾ ਜੀ।
ਅੱਛਾ, ਪੰਜਾਬ ਨੰਬਰ ਫਸਟ ਪਾਰਟੀ।
ਹਾਂਜੀ ਹਾਂਜੀ,
ਧਰਮੇ ਮੂਹਰੇ ਟੈਂਕੀ ਵੀ ਲੱਗੀ ਹੋਈ ਆ ਡੀਜ਼ਲ ਵਾਲੀ ਹੈ। ਪਾਵਰ ਸਟੀਅਰਿੰਗ ਆ, 3 ਸਪੀਡ ਹੈ।
ਵੇਟ ਬੂਟ ਪਿੱਛੇ ਓਰੀਜਨਲ ਸਾਰੇ ਉਵੇਂ ਹੀ ਲੱਗੇ ਹੋਏ ਨੇ।
ਹਾਂ, ਵੇਟ ਲੱਗੇ ਹੋਏ ਨੇ, ਕੱਲਾ ਕੱਲਾ ਸਟicker ਕੰਪਨੀ ਦਾ ਲੱਗਿਆ ਪਿਆ। ਵੱਡੀ ਗੱਲ ਡੈਕ ਲੱਗਿਆ ਹੋਇਆ, ਮਿਊਜ਼ਿਕ ਘੈਂਟ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ, ਹੁੱਕ ਪੂਰੀ ਖੜੀ ਆ ਹੈ।
ਫੁੱਲ ਟੌਪ ਮਾਡਲ ਹੈ ਜੀ।
ਯਾਨੀ ਕਿ ਟੌਪ ਮਾਡਲ ਹੈ। ਤੇ ਬਈ ਮੈਨੂੰ ਇਹ ਦੱਸਿਓ, 1500 ਘੰਟਾ ਚੱਲਿਆ ਹੋਇਆ, ਮਾਡਲ ਹੈਗਾ 19, ਇਹਦਾ ਨੰਬਰ ਕਿੱਥੋਂ ਦਾ?
ਹਾਂਜੀ, 19 ਜੀ। ਹਾਂਜੀ, ਇਹਦਾ ਨੰਬਰ PB 72 Patran ਦਾ ਨੰਬਰ ਹੈ ਜੀ, ਫਸਟ ਪਾਰਟੀ ਦਾ।
ਅੱਛਾ, ਇਹ ਵੀ ਫਸਟ ਪਾਰਟੀ ਹੈ, ਪਾਤੜਾਂ ਦਾ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ,
ਬਈ ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਵੀਰੇ ਮੰਗਦੇ ਤਾਂ 5,60,000 ਨਾ, ਬਾਕੀ ਮੌਕੇ ਤੇ ਵਾਧਾ ਘਾਟਾ ਕਰ ਲਾਂਗੇ।
5 ਲੱਖ ਤੇ 60,000 ਦੇ ਵਿੱਚੋਂ ਤੁਸੀਂ ਕਹਿੰਦੇ ਹੋਵੋਗੇ ਪਤਾ ਨਹੀਂ 5.5 ਲੱਖ ਭੱਟੀ ਕਹੂ ਹੈ, 10 ਕੁ ਤਾਂ ਨਹੀਂ ਮੈਂ ਤੜਾਉਂਦਾ।
ਹਾਂਜੀ ਹਾਂਜੀ ਹਾਂਜੀ,
ਕਿੰਨਾ ਮਾਣ ਤਾਣ ਕਰਦਾ ਆਪ ਹੀ ਦੱਸ ਦੋ ਖੁੱਲੇ ਦਿਲ, ਕਿੰਨਾ ਕੁ ਕਰਦੀ ਹੈ?
ਹੋਰ ਕਰ ਦਾਂਗੇ ਪੱਟੀ ਤੇਰੇ ਕਹਿਣ ਤੇ 5000 ਹੋਰ ਕਰ ਦਾਂਗੇ।
5 ਨਹੀਂ ਫਿਰ 10 ਹੀ ਹੋਊਗਾ ਹੈ।
ਚਲੋ ਜਿਵੇਂ ਤੁਸੀਂ ਕਹਿ ਤਾ ਉਵੇਂ ਕਰ ਲਾਂਗੇ।
ਹਾਂ, 5 ਲੱਖ ਤੇ 40,000 ਦਾ ਦੀ।
ਹਾਂਜੀ, ਤੇ
ਚੱਕੋ ਮਿੱਤਰੋ, 5 ਲੱਖ 40,000 ਦੇ ਵਿੱਚ 2019 ਮਾਡਲ ਸੋਨਾਲੀਕਾ ਬਾਹਰ ਲਾਈਟਾਂ ਵਾਲਾ।
ਹਨਾ? ਤੇ ਹਰ ਇੱਕ ਟਰੈਕਟਰ ਦੀ ਫੁੱਲ ਗਾਰੰਟੀ ਹੈ, ਚਾਹੇ ਗੱਲ ਕਰ ਲਈਏ ਇੰਜਨ ਗੇਅਰ ਦੀ, ਚਾਹੇ ਗੱਲ ਕਰ ਲਈਏ ਕਾਗਜ਼ ਪੇਪਰਾਂ ਦੀ, ਹਨਾ ਬਾਈ?
ਹਾਂਜੀ ਹਾਂਜੀ।
ਲੋਨ ਵੀ ਲਗਭਗ ਸਾਰੇ ਟਰੈਕਟਰਾਂ ਤੇ ਜੇ ਕਿਸੇ ਸੱਜਣ ਨੇ ਖਰੀਦਣੇ ਆ ਬਾਈ, ਮੈਨੂੰ ਇਹ ਦੱਸ ਦਿਓ, ਆਪਾਂ ਖੜੇ ਆ ਮਹਿਲਾ ਚੌਂਕਾਂ ਦੇ ਵਿੱਚ।
ਸਾਰੇ ਟਰੈਕਟਰਾਂ ਤੇ ਲੋਨ ਹੋ ਜਾਏਗੀ। ਮਹਿਲਾ ਚੌਂਕ।
ਸੰਗਰੂਰ ਤੋਂ ਇਹ 8-10 ਕਿਲੋਮੀਟਰ ਹੈਗੇ?
ਹਾਂਜੀ, 8-10 ਕਿਲੋਮੀਟਰ ਪਾਤੜਾਂ ਰੋਡ ਦੇ ਉੱਪਰ।
ਹਾਂ, ਪਾਤੜਾਂ ਰੋਡ ਤੇ ਆ।
ਹਾਂਜੀ।
ਤੇ ਆ ਇਹ ਆਪਣੀ ਲੋਕੇਸ਼ਨ ਕਿੱਥੇ ਪੈ ਜਾਂਦੀ ਹੈ, ਆਪਣਾ ਘਰ ਕਿੱਥੇ ਪੈ ਜਾਂਦਾ?
ਇਹ ਮੰਨ ਕੇ ਚੱਲੋ ਜੀ, ਚੌਂਕ ਦੇ ਵਿੱਚੋਂ 1 ਕਿਲੋਮੀਟਰ ਅੱਗੇ ਆ ਕੇ ਨਾ, ਇਹ ਗੁਰਦੁਆਰੇ ਨੂੰ ਰੋਡ ਮਿਲੂਗਾ।
ਅਸੀਂ ਗੁਰਦੁਆਰੇ ਵਾਲੀ ਸੜਕ ਆ।
ਹਾਂਜੀ ਹਾਂਜੀ।
ਓਕੇ, ਜਿਹਦੇ ਉੱਪਰ ਆਪਾਂ ਖੜੇ ਆ।
ਹਾਂਜੀ ਹਾਂਜੀ।
ਬਾਕੀ ਨਾ ਤਾਂ ਬਾਈ ਦਾ ਸ਼ੈੱਡ ਪਾਇਆ ਹੋਇਆ ਬਹੁਤ ਵੱਡਾ, ਬਾਹਰਲੇ ਪਾਸੇ ਨਾ ਫਲੈਕਸ ਵੀ ਲੱਗੀ ਹੋਈ ਆ, ਆਪਾਂ ਚਲਾ ਵੀ ਦਿੱਤੀ ਵਿੱਚ। ਤੇ ਬਾਈ ਮੈਨੂੰ ਇਹ ਦੱਸਿਓ ਤੁਹਾਡਾ ਮੋਬਾਈਲ ਨੰਬਰ ਜਿਹੜਾ ਜਿਹਤੇ ਤੁਸੀਂ ਫੋਨ ਅਟੈਂਡ ਕਰਦੇ ਹੋ।
98787 ਜੀ। 36567 ਜੀ।
37567।
ਹਾਂਜੀ।
ਓਕੇ, ਤੇ ਲੈ ਮਿੱਤਰੋ ਕਰੋ ਸੰਪਰਕ। ਅਗਰ ਤੁਹਾਡੇ ਲਵੇ ਕੋਈ ਪੁਰਾਣਾ ਟਰੈਕਟਰ ਹੈਗਾ ਬਾਈ, ਆਪਾਂ ਉਹ ਵੀ ਵਿੱਚ ਰੱਖ ਲਾਂਗੇ।
ਵਿੱਚ ਰੱਖ ਲਾਂਗੇ ਵਾਜਬ ਰੇਟ ਤੇ।
ਹਾਂ, ਵਾਜਬ ਰੇਟ ਦੇ ਵਿੱਚ ਹੀ ਰੱਖਾਂਗੇ ਤੇ ਵਾਜਬ ਰੇਟ ਦੇ ਵਿੱਚ ਟਰੈਕਟਰ ਦਵਾਂਗੇ।
ਹਾਂਜੀ।
ਠੀਕ ਹੈ ਜੀ। ਹਾਂ, ਕੋਈ ਹੋਰ ਚੀਜ਼ ਹੁੰਦੀ ਹੈ ਕਈ ਵਾਰ ਤੁਸੀਂ, ਅਸੀਂ ਕਹਿੰਦੇ ਵੀ ਨਵੇਂ ਲੈਣ ਤਾਂ ਆਉਣਾ ਹੀ ਆਉਣਾ, ਜੇ ਤੁਸੀਂ ਵਿੱਚ ਕਟਵਾਉਣਾ ਤਾਂ ਵੀ ਕੱਟਿਆ ਜਾਊਗਾ, ਜੇ ਊਂ ਵੀ ਸੇਲ ਕਰਨਾ ਹੋਵੇ ਤਾਂ ਵੀ ਬਾਈ ਨਾਲ ਸੰਪਰਕ ਕਰ।
ਟਰੈਕਟਰ ਬੰਦੇ ਨੇ ਜਿਹਨੇ ਵੀ ਲਿਜਾਣਾ ਹੈ ਆਪਣਾ ਵਾਹ ਕੇ ਚਲਾ ਕੇ ਦੇਖ ਕੇ ਲਿਜਾ ਸਕਦਾ ਹੈ।
ਠੀਕ ਹੈ ਜੀ।
ਉਹ ਆਪਣੀ ਜ਼ਿੰਮੇਵਾਰੀ ਹੋਊਗੀ।
ਨਹੀਂ, ਉਹ ਤਾਂ ਟਰੈਕਟਰ ਹੀ ਤੁਹਾਡੇ ਨਵੇਂ ਨੇ, ਹਨਾ? ਤੇ ਲੈ ਮਿੱਤਰੋ, ਨੰਬਰ ਸਕਰੀਨ ਤੇ, ਕਰੋ ਸੰਪਰਕ।